ਕਿੱਧਰ ਚੱਲਿਆ ਪੁੱਤ ਓਏ? ਦੱਸਿਓ ਗੁੰਨੂ, ਕਿੱਧਰ ਚੱਲਿਆ? ਲੈ ਬਈ ਟਰੈਕਟਰ ਰਕਾਤਾ ਮੁੰਡੇ ਨੇ।
ਆਇਆ
ਚਲੋ ਟਰੈਕਟਰ ਤੇ ਚੜ੍ਹ ਜਾਓ ਪੁੱਤ ਓਏ।
ਆਇਆ
ਚਲੋ ਨਾਨੂ ਕੋਲੇ,
ਇੱਧਰ ਦੇ, ਇੱਧਰ ਦੇ, ਇੱਧਰ ਦੇ।
ਉਧਰ ਦੀ ਆਓ। ਚਲੋ ਕਹ ਨਾਨੂ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਉਧਰ ਦੀ, ਉਧਰ ਦੀ ਪੁੱਤ ਕੋਲੇ ਜਾ ਕੇ ਫਿਰ ਝੂਟਾ ਦੇਣਗੇ। ਇੱਧਰ ਦੀ ਚੜਾ।
ਇੱਧਰ ਦੀ ਆ ਪੁੱਤ ਐ।
ਸਤਿ ਸ਼੍ਰੀ ਅਕਾਲ ਬਾਈ। ਸਿਆਣਾ ਪੁੱਤ ਆ। ਇਹਨੂੰ ਆਇਆ ਮਿੱਟੀ ਮਸਾਂ ਮਿਲੀ ਆ। ਚੜਾ ਲਓ ਭਾਜੀ ਨਾਲ,
ਸ਼ਹਿਰ ਵਾਲੇ ਜਵਾਕ ਮਿੱਟੀ ਨੂੰ ਬਹੁਤ ਭਾਲਦੇ ਆ।
ਮਿੱਟੀ ਵਾਧੂ।
ਹਾਂ,
ਸਤਿ ਸ਼੍ਰੀ ਅਕਾਲ ਬੁਲਾਓ ਫਿਰ ਹੁਣ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੱਥ ਮਿਲਾ।
ਓ ਵੈਰੀ ਗੁੱਡ।
ਇੱਥੇ ਖੜ, ਇੱਥੇ ਖੜ, ਇੱਥੇ ਖੜ, ਇੱਥੇ ਖੜ, ਇੱਥੇ ਹੱਥ ਪਾ, ਇੱਥੇ ਹੱਥ ਪਾ।
ਪਾਪਾ ਵੀ
ਹਾਂ,
ਵੈਰੀ ਗੁੱਡ।
ਠੀਕ ਹੈ।
ਭਾਈ ਨਾਲ ਖੜੇ ਹੋ ਜਾਓ, ਇਹਦਾ ਪੰਗੇ ਲੈਣ ਨੂੰ ਇਹ ਤੁਹਾਨੂੰ ਪਤਾ ਹੈ ਕਿ ਟਿਕਣ ਵਾਲਾ। ਪਿਛਲੇ ਪਾਸੇ ਬਹਿ ਜਾਓ ਤੁਸੀਂ।
ਇੱਧਰ ਆ, ਇੱਥੇ ਆ ਜਾ।
ਨਹੀਂ ਨਹੀਂ ਕੋਈ ਨਹੀਂ ਬਾਈ ਜੀ।
ਹਾਂ ਪੁੱਤ,
ਆ ਚਾਚਾ ਜੀ ਲਿਆਓ ਲਿਆਓ ਲਿਆਓ, ਆ ਜਾਓ, ਇਹਦੀ ਵੀਡੀਓ ਬਣਾਈਏ ਨਾਲੇ।
ਹੈ
ਲੈ ਆ ਲੈ ਨਾਨੇ ਦੇ ਟਰੈਕਟਰ ਤੇ ਝੂਟੇ। ਹੈਲੋ ਗੁੰਨੂ ਪੁੱਤ ਨੂੰ ਚੜਿਆ ਟਰੈਕਟਰ ਤੇ। ਅੱਜ ਆਪਣੇ ਆਏ ਹੋਏ ਸੀ ਦੀਦੀ ਦਾ ਵਲੌਗ ਤਾਂ ਵੈਸੇ ਕੱਲ ਸ਼ੁਰੂ ਕਰਾਂਗੇ, ਇੱਕ ਦੋ ਕਲਿੱਪ ਵੈਸੇ ਹੀ ਲੈ ਲਈਆਂ ਮੈਂ, ਲਾਡੀਆਂ ਕਰੀ ਜਾਂਦਾ ਸੀਗਾ। ਸੋ ਖੇਤ ਆਏ ਸੀਗੇ, ਹੁਣ ਉਹ ਪਿੱਛੇ ਟਰੈਕਟਰ ਤੇ ਆ ਰਿਹਾ, ਪੂਰਾ ਖੁਸ਼ ਆ। ਮਿੱਟੀ ਚਾਹੀਦੀ ਆ ਖੇਡਣ ਲਈ ਤੇ ਟਰੈਕਟਰ ਹੋਵੇ ਬਸ। ਭਾਜੀ ਨੂੰ ਨਾਲ ਚੜਾ ਲਿਆ, ਹੁਣ ਕਹਿੰਦਾ ਮੈਂ ਚਲਾਉਣਾ ਵੀ ਆ। ਚਲਾਓ।
ਚਲੋ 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 ਚਲੋ। ਉਹ ਚੱਲ ਰੱਖ ਉਧਰ ਉਧਰ ਆਈ ਬਾਤ ਪਰ ਲਾਉਣੇ ਨੂੰ।
ਹੱਥ ਸਾਰੇ ਪਾਸੇ ਲਾਉਣੇ ਆ ਨੇ।
ਇਹਨੇ ਹੱਥ ਪਾ ਲਾਉ। ਹਾਂ, ਥੋੜਾ ਥੋੜਾ, ਹੌਲੀ ਹੌਲੀ ਹੌਲੀ। ਹਾਂ, ਥੋੜਾ ਥੋੜਾ ਪੁੱਤ, ਥੋੜਾ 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 ਥੋੜਾ। ਦੂਜਾ ਦੂਜਾ ਹੈ ਕੰਗਲਾ।
ਲਿਆਓ ਲਿਆਓ ਲਿਆਓ, ਸਾਹਮਣੇ ਦੇਖੋ।
ਉਧਰ ਮਾਮੂ ਵਾਲੇ, ਮਾਮੂ ਵਾਲੇ।
ਚਲੋ ਬਈ ਆ ਜਾਓ ਹੁਣ। ਹੁਣ ਲਾਇਆ ਮਸਾਂ, ਨੀਚੇ ਨਹੀਂ ਆਉਂਦਾ ਸੀਗਾ ਇਹਨੂੰ, ਐ ਹੁੰਦਾ ਮੈਨੂੰ ਬਸ ਖੜਾਈ ਜਾਣ।
ਚਲੋ ਠੀਕ ਹੈ।
ਕਿੱਧਰ ਚੱਲਿਆ? ਫਿਰ ਭੱਜ ਰਿਹਾ।
ਮੈਂ ਨਵੇਂ ਬਣੇ ਹਨਾ ਪਾਵਰ ਸਟੀਅਰਿੰਗ
ਹਾਂ ਨਹੀਂ, ਹੁਣ ਸਾਰਿਆਂ 'ਚ ਹੀ ਪਾਵਰ ਸਟੀਅਰਿੰਗ ਆਉਣ ਲੱਗ ਗਿਆ ਨਾਰਮਲੀ। ਲੈ ਇਹਨੂੰ ਗੱਡੇ ਤੋਂ ਹੀ ਬਿਠਾਉਣਾ ਪੈਣਾ ਅੱਜ ਮੈਨੂੰ ਲੱਗਦਾ, ਸਾਰੇ ਰੀਝਾਂ ਪੂਰੀਆਂ ਕਰੂਗਾ ਅੱਜ। ਲੈ ਵੀ ਹੁਣ ਅੱਜ ਦੂਜਾ ਨਾਨੂ ਵੀ ਟੱਕਰ ਗਿਆ ਗੱਡੇ ਵਾਲਾ, ਇਸ ਤੇ ਬਹਿ ਜਾ ਅੱਜ। ਦਿਓ ਝੂਟਾ ਜੀ ਇਹਨੂੰ ਨਾਨੂ। ਲੈ ਬਈ ਚਲੋ ਬਈ, ਅੱਜ ਤਾਂ ਮੌਜ ਬਣ ਗਈ ਹਨਾ, ਟਰੈਕਟਰ ਦੀ ਸਵਾਰੀ, ਗੱਡੇ ਦੀ ਸਵਾਰੀ। ਹੁਣ ਪੂਰਾ ਖੁਸ਼ ਆ, ਖੁੱਬਦੇ ਨਾ ਹੁਣ ਇਹਦੇ ਟਾਂਡੇ।
ਹਾਂ ਮੈਨੂੰ ਲੱਗਦਾ ਹੈ ਨਾ ਵੀ
ਨਹੀਂ ਉਹ ਖੁਸ਼ ਆ,
ਪੂਛ ਫੜਨੀ, ਪੂਛ ਫੜਨੀ ਕਹਿੰਦਾ।
ਪੂਛ ਨਹੀਂ ਫੜਨੀ ਪੁੱਤ, ਇਹਦਾ ਪੰਜਵਾਂ ਗੇਅਰ ਇਹੀ ਆ, ਇਹਨੇ ਭੱਜ ਪੈਣਾ।
ਚਲੋ ਜੀ ਬਸ।
ਚੱਲ ਬਈ ਅੱਜ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਹੋ ਗਈਆਂ। ਹੋਰ ਅੱਛਾ ਜੀ, ਠੀਕ ਹੋ ਜੀ? ਹੁਣ ਫਿਰ ਚੱਲ ਪਿਆ ਉਸਤਾਦ। ਉਹ ਖੜ ਜਾ, ਤੇਰਾ ਕਦੋਂ ਕੁ ਤੇਲ ਮੁੱਕੂਗਾ?
ਨਾ ਬਈ ਕੋਈ ਨਹੀਂ,
ਅੱਜ ਅੱਜ ਮੌਜਾਂ, ਮਾਮੇ ਪਿੰਡ ਆਏ ਆ, ਐ ਕਿਵੇਂ ਸੱਟ ਖਾਦੇ ਬਿਨਾਂ ਜਾ ਵੜ ਗਏ। ਕਿਉਂ ਬਾਈ ਜੀ?
ਡਰ ਹੀ ਹੁੰਦਾ।
ਸਹੀ ਗੱਲ ਆ, ਕਿਉਂਕਿ ਇਹਦੀ ਸੁੱਚ ਕੋਈ ਨਹੀਂ। ਉਹ ਆਵਾਜ਼ ਮਾਰੋ ਮਾਮੂ ਨੂੰ, ਕਰਨ ਮੋਲ ਗੁੰਨੂ ਪੁੱਤ ਓਏ, ਉਹ ਆਵਾਜ਼ ਮਾਰ ਕੇ ਲੈ ਕੇ ਆਓ ਅਨਮੋਲ ਨੂੰ। ਮੋਲ
ਤੇ ਨਾ ਪੁੱਤ
ਇੱਧਰ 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 ਵਾਪਸ। ਐਡਾ ਐਡਾ ਸ਼ਰਾਰਤੀ ਬੱਚਾ ਨਾ ਇਹ।
ਆ ਜਾਓ, ਆ ਜਾਓ, ਇੱਧਰ ਆ ਜਾਓ। ਹੁਣ ਹੋਰ ਕੋਈ ਚੀਜ਼ ਹੈ ਨਹੀਂ, ਤਾਂ ਬਹੁਤ ਚੜ ਜਾਂਦੇ ਹਨਾ।
ਹੁਣ ਇੱਕ ਨਰਮੇ ਚ ਵਾੜਨਾ ਰਹਿ ਗਿਆ, ਉਹ ਵਾੜ ਦਿੰਨੇ ਇਹਨੂੰ। ਨਹਾਉਣਾ ਤਾਂ ਹੈਗਾ ਹੀ ਜਾ ਕੇ। ਹੁਣ ਸੋਚੀ ਜਾਂਦਾ ਵੀ ਮੈਨੂੰ ਕਿੱਥੇ ਮਿਲੂਗੀ ਜਗ੍ਹਾ।
ਕਿਤੇ ਕਿਸੇ ਤੇ ਪਾਣੀ ਲੱਗਦਾ ਹੁੰਦਾ ਨਾ, ਆਪਾਂ ਉਹ ਛੱਡ ਦਿੰਦੇ ਭਰਾ।
ਹਾਂ ਕੋਈ ਨਹੀਂ, ਕੱਲ ਆਪਾਂ ਚਲਾਵਾਂਗੇ ਮੋਟਰ, ਉਹ ਚ ਨਵਾਵਾਂਗੇ ਇਹਨੂੰ।
ਗੁੰਨੂ ਆ ਜਾ ਫਿਰ।
ਗੁੰਤਾਸ ਇੱਧਰ ਉਧਰ ਹੈਲੋ ਕਰੋ ਫੋਨ 'ਚ, ਫੋਨ 'ਚ ਹੈਲੋ ਕਰੋ।
ਹੁਣ ਹੁਣ ਮਿੱਟੀ ਦੇਖ ਲਓ।
ਗੁੰਤਾਸ ਉਹ ਮਿੱਠੀ ਖੜੇ ਇੱਥੇ ਖੜੇ ਖੜੇ ਹੋ ਜਾਓ, ਖੜੇ ਹੋ ਜਾਓ, ਦੇਖੀ ਉਧਰ।
ਐ ਦੇਖੋ ਪੁੱਤ ਓਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਲ ਆਪਣੇ ਹੈਗੇ ਅੱਜ ਪ੍ਰਾਹੁਣਾ ਸਾਹਿਬ, ਭੈਣ ਹੋਰੇ ਆਏ ਹੋਏ ਸੀ ਕੱਲ ਦੇ, ਤੇ ਅੱਜ ਅਸੀਂ ਚੱਲੇ ਆ ਮੂਵੀ ਦੇਖਣ। ਤੇ ਆਹ ਸਾਡਾ ਛੁਟਕੂ ਬੈਠਾ ਹੋਇਆ ਸਾਰਾ ਤੰਗ ਕਰਨ ਨੂੰ। ਆਹਾ ਹਾ ਕਰਿਓ ਸਤਿ ਸ਼੍ਰੀ ਅਕਾਲ ਬੁਲਾਇਓ,
ਮੁਮਤਾਜ਼ ਤੁਸੀਂ ਬੋਲੋ
ਬੋਲੋ। ਤਾਂ ਹੁਣ ਇਹਨੇ ਦੇਖੋ ਪੱਕਾ ਨਹੀਂ ਬੋਲਣੀ, ਜਦੋਂ ਕਹੇ ਤੇ ਨਾ ਉਦੋਂ ਪੱਕਾ ਨਹੀਂ ਬੋਲਦਾ ਇਹ, ਇਹ ਮੰਮਾ ਕੋਲੋਂ ਹੀ ਲੋਟ ਆਉਂਦਾ।
ਨਾ। ਨਹੀਂ ਬੋਲਦੇ ਪੁੱਤ,
ਸਤਿ ਸ਼੍ਰੀ ਅਕਾਲ ਨਹੀਂ, ਉੱਪਰ ਆ ਕੇ ਬੋਲੋ, ਇੱਥੇ ਬੋਲੋ ਪਹਿਲਾਂ, ਇੰਨਾ ਪਹਿਲਾਂ ਬੋਲੋ ਕਿ ਸਤਿ ਸ਼੍ਰੀ ਅਕਾਲ
ਉੱਪਰ ਆ ਕੇ ਬੋਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੋਲਿਓ। ਤਾਂ
ਬੋਲੀ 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 ਬੋਲ
ਨਾ ਹੁਣ ਤਾਂ ਇਹਨੇ ਪੱਕਾ ਨਹੀਂ ਬੋਲਣੀ, ਆਦੀ ਮਰਜ਼ੀ ਨਾਲ
ਚੱਲ ਇੱਧਰ ਮੂੰਹ ਕਰਕੇ ਬੋਲ।
ਬੋਲਿਓ ਪੁੱਤ। ਓਏ ਨਾ ਪੁੱਤ, ਹੱਥ ਨਹੀਂ ਲਾਉਣਾ ਗਾ।
ਨਾ ਪੁੱਤ ਨਾ,
ਚਲੋ ਬੋਲੋ ਕਹ ਸਤਿ ਸ਼੍ਰੀ ਅਕਾਲ, ਫਿਰ ਕੈਂਡੀ ਦੇਊਂਗਾ, ਕੈਂਡੀ ਦੇਊਂਗਾ। ਪਹਿਲਾਂ ਸਤਿ ਸ਼੍ਰੀ ਅਕਾਲ ਬੋਲੋ, ਇੱਥੇ ਬੋਲੋ ਕਿ ਸਤਿ ਸ਼੍ਰੀ ਅਕਾਲ। ਹੱਥ ਨਹੀਂ ਲਾਉਣਾ ਪੁੱਤ, ਫਿਰ ਕੈਂਡੀ ਨਹੀਂ ਦੇਣੀ ਮੈਂ। ਚਲੋ ਬੋਲੋ ਪਹਿਲਾਂ ਸਤਿ ਸ਼੍ਰੀ ਅਕਾਲ
ਨਹੀਂ ਬਹਿਣਾ ਨਹੀਂ ਪੁੱਤ।
ਬੋਲਿਓ, ਸਤਿ ਸ੍ਰੀ ਅਕਾਲ। ਤੇ ਇਹਦੇ ਥੱਲੇ ਜਾ ਕੇ ਸਤਿ ਸ੍ਰੀ ਅਕਾਲ ਫਸੀ ਪਈ ਸੀ। ਉੱਤੇ ਆ,
ਖੜੇ ਖੜੇ ਹੋ ਪੁੱਤ, ਖੜੇ
ਉੱਤੇ ਆ ਜਾ ਪੁੱਤ।
ਕੀ? ਅੱਛਾ ਉਹ ਪੈਨ ਪੈਨ ਵਿੱਚ ਫਸਾ ਲਿਆ ਓਏ।
ਤੇ ਪੰਗੇ ਲੈਣ ਨੂੰ ਵੀ ਹਾਰ ਗਏ।
ਓਹੋ ਆ ਗਈ ਨਹੀਂ ਆਏ ਨਹੀਂ।
ਹਾਂਜੀ ਮਿੱਤਰੋ, ਤੇ ਗੁੰਨੂ ਲੱਗਿਆ ਹੋਇਆ ਗੱਡੀ 'ਚ ਪੂਰਾ ਤੰਗ ਕਰਨ, ਤੇ ਆਪਾਂ ਅੱਜ ਚੱਲੇ ਸੀਗੇ ਮੂਵੀ ਦੇਖਣ carry on jatta three.
ਹਾਂ
ਤੇ ਅੱਜ ਮੌਸਮ ਵੀ ਵਧੀਆ, ਥੋੜ੍ਹੀ ਥੋੜ੍ਹੀ ਬਾਰਿਸ਼ ਹੋ ਰਹੀ ਹੈ, ਗਰਮੀ ਬਹੁਤ ਜ਼ਿਆਦਾ ਸੀਗੀ ਦੋ ਦਿਨ ਤਾਂ ਬਸ ਕਰਾਤੀ। ਤੇ ਮੈਂ ਤੇ ਭਾਜੀ ਅਸੀਂ ਇਸ ਗੱਡੀ 'ਚ ਚੱਲੇ ਹਾਂ, ਤੇ ਸਿਸਟਰ ਆਪਣੇ ਵਾਲੀ ਗੱਡੀ 'ਚ ਆ ਰਹੇ ਆ, ਕਿਉਂਕਿ ਫਿਰ ਭਾਜੀ ਯਾਰਾਂ ਨੇ ਇੱਥੋਂ ਸਿੱਧਾ ਨਿਕਲ ਜਾਣਾ ਮੂਵੀ ਦੇਖ ਕੇ, ਤੇ ਛੋਟੀ ਜਿਹੀ ਪਾਰਟੀ ਆ ਆਪਣੀ, ਤੇ ਬਸ ਫਿਰ ਉਹ ਕਰਕੇ ਤੇ ਫਿਰ ਭਾਜੀ ਹੋਰਾਂ ਨੇ ਨਿਕਲ ਜਾਣਾ ਤੇ ਆਪਾਂ ਵਾਪਸ ਆ ਜਾਂਗੇ ਆਪਣੀ ਵਾਲੀ ਗੱਡੀ 'ਚ। ਮੈਂ ਤੇ ਮਾਤਾ ਜੀ।
eight nine ten five six seven ten ਬੋਲੋ।
ਕੀ ਕਰਦਾ ਏ?
one two three ਬੋਲਿਓ, ਹੁਣ ਬੋਲੋ। ਨਹੀਂ ਫੋਨ ਕੈਮਰਾ ਨਹੀਂ ਕੁਝ ਬੋਲਦਾ ਇਹ, ਚੁੱਪ ਹੋ ਜਾਂਦਾ ਬਸ।
ਹੂੰ ਮਨੋਲ ਮਾਮੂ ਕਿੱਥੇ ਆ? ਅਨਮੋਲ ਕਿੱਥੇ? ਅਨਮੋਲ ਉੱਥੇ ਗਿਆ?
ਨਹੀਂ ਕਿੱਥੇ
ਫੋਨ ਕਰੋ ਉਹਨੂੰ। ਹੈਲੋ ਗੱਲ ਕਰੋ, ਗੱਲ ਕਰੋ, ਕਹਿ ਹੈਲੋ।
ਅਨਮੋਲ ਅਨਮੋਲ ਬੋਲੋ ਹੈਲੋ।
ਕਿੱਥੇ ਆ ਮਨੋਲ?
ਨਹੀਂ ਨਹੀਂ ਪੁੱਤ, ਪੁੱਛੋ ਕਿੱਥੇ ਹੋ,
ਐ ਪੁੱਛੋ। ਹਾਂਜੀ, ਆ ਜਾਓ ਕਿ ਮੂਵੀ ਦੇਖਦੇ ਆ।
ਕਿਆ ਆ ਜਾਓ
ਹਾਂ, ਕੀ ਕਹਿੰਦੇ?
ਮੂਵੀ ਦੇਖੀਏ, ਆ ਜਾਓ। ਕਿਆ
ਓਕੇ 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 ਕਹਿੰਦਾ,
ਬੋਲਦਾ ਨਹੀਂ? ਬੋਲਦਾ ਨਹੀਂ ਹਨਾ, ਦੁਬਾਰੇ ਲਾਓ ਫਿਰ।
ਓਕੇ ਕਹਿੰਦਾ।
ਹੈਲੋ
ਹਾਂਜੀ, ਕੌਣ ਕਿਆ? ਅਨਮੋਲ ਮਾਮੂ ਜੀ
ਕਹਿ ਅਨਮੋਲ, ਕਿਉਂ
ਬੋਲੋ। ਅਨਮੋਲ
ਅਨਮੋਲ ਕੱਟਦਾ ਕੱਟਣਾ ਨਹੀਂ ਪੁੱਤ, ਦੁਬਾਰੇ ਲਾਓ, ਬੁਲਾ ਲਓ ਫਿਰ।
ਕੱਟਣਾ ਹੈ, ਕੱਟ ਕੱਟ ਫੋਨ।
ਆਪਾਂ ਚੀਜੀ ਚੀਜੀ ਆ ਮਾਮੂ ਕੋਲੇ, ਮਨੋਲ ਮਾਮੂ ਕੋਲੇ ਚੀਜੀ ਆ।
ਫਿਰ ਆਪਾਂ ਚੀਜੀ ਚੀਜੀ ਖਾਵਾਂਗੇ, ਠੀਕ ਹੈ?
ਫੋਨ ਕਰੋ ਉਹਨੂੰ, ਕਹਿ ਉਹਨੂੰ ਕਹਿ ਕੈਂਡੀ ਲੈ ਕੇ ਆਓ, ਕਿ ਕੈਂਡੀ ਕਿ ਕੈਂਡੀ ਲੈ ਕੇ ਆਓ।
ਆਉਣਗੇ, ਉੱਥੇ ਆਉਣਗੇ। ਆ ਜਾਓ ਅਨਮੋਲ ਮਾਮੂ, ਆ ਜਾਓ।
ਕਹੀਂ ਪੁੱਤ
ਦੁੱਧ ਦੁੱਧ ਪੀਣੇ ਖੜ ਜਾ ਪੁੱਤ, ਹਜੇ ਠਹਿਰ ਕੇ
ਦੁੱਧੂ, ਹੁਣ ਦੁੱਧੂ ਯਾਦ ਆ ਗਿਆ।
ਦੁੱਧ ਰੁੱਕ ਕੇ ਪੀਣੇ, ਤੁਸੀਂ ਪੀਣਾ ਤਾਂ ਹੈ ਨਹੀਂ ਹਜੇ। ਲੈ ਫੋਨ ਦੇ ਲਓ, ਫੋਨ ਦੇ ਲਓ, ਫੋਨ ਦੇ ਲਓ।
ਆਹ ਫੜਾ ਦਿਓ ਮੈਨੂੰ, ਮੈਨੂੰ ਫੜਾ ਦਿਓ।
ਲੈ ਦੁੱਧ ਪਿਆਵਾਂ, ਖੜ ਜਾ। ਲੈ ਫਿਰ ਦੁੱਧ ਮੈਂ ਪਿਆ ਮੈਂ ਪਿਆਉਣਾ। ਆ ਆ ਉੱਪਰ ਕਰੋ ਫੋਨ।
ਹਾਂ ਉੱਪਰ ਕਰਕੇ।
ਆ ਪੀ ਲਓ, ਪੀ ਲਓ।
ਇਹਨੂੰ ਕੋਈ ਮੂੜੀ ਬੰਦਾ, ਜਦੋਂ ਕੋਈ ਚੀਜ਼ ਯਾਦ ਆ ਜਾਏ ਉਦੋਂ ਹੀ ਫਿਰ ਉਹ ਕਰਨੀ ਆ।
ਹਾਂ,
ਨਾ ਪੁੱਤ ਫੋਨ ਨਾ ਛੇੜੋ ਫਿਰ, ਦੁੱਧ ਪੀਓ ਪਹਿਲਾਂ।
ਭੁੱਖ ਦੇ ਦਾ ਮਤਲਬ ਨਹੀਂ, ਯਾਦ ਆ ਗਈ ਬਸ।
ਨਾ ਨਾ ਬਸ ਯਾਦ ਆਉਂਦੀ ਗੱਲ।
ਬਸ ਚੱਲ ਟਿੱਕੂ ਟਿੱਕੂ ਖਾ। ਮੈਂ ਮੈਂ ਦਿੰਦਾ, ਮੈਂ ਦਿੰਦਾ। ਪਰਫਿਊਮ ਨੂੰ ਕਹਿੰਦਾ ਟਿੱਕੂ। ਹੈਂ, ਪਰਫਿਊਮ? ਹਾਂ, ਕਿਵੇਂ ਕਹਿੰਦੇ?
ਲਾ ਦਿਓ ਪਾਪਾ ਤੇ, ਲਾ ਦਿਓ, ਲਾ ਦਿਓ ਪਾਪਾ ਤੇ।
ਬਸ ਲਾਤਾ। ਆਪਦੇ ਆਪਦੇ ਵੀ ਲਾ ਲਓ, ਆਪਦੇ ਵੀ ਲਾ ਲਓ, ਆਪਦੇ ਲਾ ਲਓ।
ਲੈ ਲੈ ਚੰਗੀ ਤਰ੍ਹਾਂ ਲਾ ਲਓ।
ਗੇਟ ਖੋਲੋ।
ਕਹਿਣਾ ਉਹਨੂੰ ਬਾਈ ਨੂੰ ਕਿਉਂ ਕਿ ਗੇਟ ਖੋਲੋ, ਕਿਉਂ ਕਹਿ ਦਿਓ, ਆਵਾਜ਼ ਮਾਰੋ, ਕਹਿ ਉਹਨੂੰ ਗੇਟ ਖੋਲੋ, ਕਿਉਂ ਗੇਟ ਖੋਲੋ।
ਆ ਗਿਆ, ਖੋਲੋ ਕਹਿ ਦੋ।
ਨਾ ਮੁੜ ਗੇਟ ਖੋਲੋ। ਉਹ ਆ ਗਿਆ ਅਨਮੋਲ ਮਾਮੂ, ਕਿੱਥੇ ਆ?
ਹਾਂ ਜੀ, ਹਾਂ ਜੀ।
ਕਾ ਮਨੋਲ ਕਿੱਥੇ ਆ? ਉਹ ਸੀ, ਉਹ ਸੀ, ਮਾਰਿਓ ਆਵਾਜ਼। ਕਹ ਮਨੋਲ ਕਾ ਆਜੋ। ਇੱਧਰ ਦੇਖੋ, ਤੂੰ ਤੰਗ ਕੀਤਾ ਸਾਰਿਆਂ ਨੂੰ, ਹੈਂ? ਪਾਪਾ ਨੂੰ ਵੀ ਤੰਗ ਕਰੀ ਜਾਂਦਾ। ਓਏ ਕਿਉਂ ਤੰਗ ਕਰੀ ਜਾਂਦਾ? ਹੁਣ ਮਾਂ
ਹਾਂ ਹਾਂ, ਜਾਨੇ, ਹਟ ਜਾ, ਜਾਨੇ ਜਾਨੇ। ਮਾਮਾ ਆ ਗਿਆ। ਆਉਂਦੇ ਮਾਮਾ।
ਚੀਜੀ ਨਹੀਂ, ਫੈਨ ਕਿੱਥੇ ਆ? ਫੈਨ ਹੁੰਡੀ ਓਏ, ਉਰੇ ਆਓ, ਬਾਬਾ ਜੀ ਦੀ ਫੋਟੋ ਆ। ਬਹੁਤ ਤੇਜ਼ ਆ ਯਾਰ, ਪਤਾ ਨਹੀਂ ਇਹਦੀ ਸੁੱਚ ਕਿੱਥੇ ਲਾਈ ਆ ਰੱਬ ਨੇ। ਭਾਜੀ ਨੂੰ ਟਿਕਣ ਨਹੀਂ ਦੇ ਰਿਹਾ। ਢਾਈ ਵਜੇ ਫਿਲਮ ਦਾ ਟਾਈਮ ਆ ਜੇ, ਉਹ ਪਤਾ ਨਹੀਂ ਇਹਨੇ ਦੇਖਣ ਦੇਣੀ ਹੈ ਕਿ ਨਹੀਂ। ਗੁੰਨੂ, ਫਰੂਟੀ ਲੈ ਜਾਓ, ਆ ਜਾਓ। ਫਰੂਟੀ ਕਿੱਥੇ ਰੋਟੀ? ਫਰੂਟੀ ਕਿੱਥੇ ਆ? ਆ ਮਾਮੂ ਕੋਲੇ ਆ ਫਰੂਟੀ ਕਾ ਫਰੂਟੀ ਦਿਓ, ਕਿੱਥੇ ਆ? ਕੈਂਡੀ ਕਿੱਥੇ ਆ ਕੈਂਡੀ? ਇਹ ਦੇਖੋ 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 ਇਹਦੇ ਕੰਮ ਨਾ, ਇਹਨੇ ਤੁਰਦੇ ਫਿਰਦੇ ਕੋਈ ਨਾ ਕੋਈ ਪੰਗਾ ਲੈਣਾ ਹੀ ਲੈਣਾ। ਟਪਾ ਦਿਓ, ਟਪਾ ਦਿਓ ਭਾਈ, ਟਪਾਓ। ਚੱਲੇ ਸੀ ਭੈਣਾਂ ਨਾਲ ਫਿਲਮ ਦੇਖਣ ਤੇ ਵਿੱਚ ਫਿਰ ਉਹ ਟਾਈਮ ਲਿਆ ਸੀਗਾ। ਉਹ ਮੁੰਡਾ ਮਤਲਬ ਥੈਰੇਪੀ ਵੀ ਕਰਦਾ, ਦੇਸੀ ਇਲਾਜ ਵੀ ਆ, ਉਹਦੇ ਕੋਲ ਸਾਰੇ ਹੱਥ ਹੌਲੇ ਵਾਲੇ ਨੁਕਤੇ ਵੀ, ਸਾਰੇ ਫਾਰਮੂਲੇ ਆ। ਹੁਣ bebe ਤੇ ਲਾਇਆ ਫਾਰਮੂਲੇ ਤੇ bebe ਦੀ ਜਿਹੜੀ ਪੇਨ ਆ ਉਹ ਘਟ ਗਈ ਤਕਰੀਬਨ, ਜਿਹੜੀ ਜ਼ਿਆਦਾ ਸੀਗੀ। ਤੇ ਹੁਣ ਕਹਿੰਦੇ ਫਿਲਮ ਦੇਖਣ ਤੋਂ ਪਹਿਲਾਂ ਵੀ ਤੁਰਨਾ ਵੀ ਫਿਲਮ ਦੇ ਸਿਨੇਮੇ ਤੱਕ ਫਿਰ ਪਹੁੰਚੂਗੀ bebe ਸਾਡੀ। ਫਿਲਮ ਵੇਖਣ ਜਾਣਾ carry on jatta three, ਤੇ ਹੁਣ ਕੈਰੀ ਔਨ ਮੰਮਾ ਅਸੀਂ ਕੀਤੀ ਆ। ਤੇ ਚਲੋ ਠੀਕ ਹੋ ਜਾਣ ਫਟਾਫਟ, ਫਿਰ ਮਸਲੇ ਹੱਲ। ਹਾਂਜੀ ਮਿੱਤਰੋ, ਤੇ ਆਪਾਂ ਮੂਵੀ ਦਾ ਟਾਈਮ ਸੀਗਾ ਦੋ ਵੱਜ ਕੇ ਪੱਚੀ ਮਿੰਟ ਤੇ ਅਸੀਂ ਉਹ ਫਿਜ਼ੀਓਥੈਰੇਪੀ ਜਿਹੜਾ ਕਰਨ ਵਾਲਾ ਸੀ ਬੰਦਾ, ਉਹਨੂੰ ਛੱਡਣ ਚਲੇ ਗਏ ਐਵੇਂ ਤੇ ਐਮੀ। ਸੋ ਅਸੀਂ ਰਹਿ ਗਏ ਹਾਂ ਦੋਨੇ, ਤੇ ਮੰਮਾ, ਸਿਸਟਰ ਤੇ ਭਾਜੀ ਤੇ ਉਹ ਗੁੰਨੂ ਪੁੱਤ ਚਲੇ ਗਏ ਨੇ ਸਿਨੇਮੇ। ਸੋ ਅਸੀਂ ਲੇਟੈਸਟ ਦੀ ਬੰਦੇ ਵੀਹ ਮਿੰਟ ਹੋ ਗਏ, ਪੰਜ ਮਿੰਟ ਆ ਸਾਡੇ ਕੋਲ, ਇੱਕ ਕਿਲੋਮੀਟਰ ਦਾ ਸਫ਼ਰ ਆ।
ਵੀਹ ਮਿੰਟ ਹੋ ਗਏ।
ਤੇ ਹਮੇਸ਼ਾ ਹੀ ਇਦਾਂ ਹੁੰਦਾ, ਜਿੰਨੀ ਮਰਜ਼ੀ ਜਲਦੀ ਆ ਜਾਈਏ, ਸਾਡੇ ਨਾਲ ਹੀ ਹੁੰਦੀ ਆ ਵੀ ਮੈਂ ਤੇ ਐਮੀ ਮਤਲਬ ਲੇਟ ਹੋ ਜਾਂਦੇ ਹੁੰਦੇ ਆ।
ਹੂੰ।
ਕਿਉਂ ਮੋਸਟਲੀ ਕੀ ਹੁੰਦਾ ਕਿ ਜਦੋਂ ਵੀ ਇਦਾਂ ਆਈਦਾ ਨਾ ਤੇ ਕਹਿੰਦੇ ਹੁੰਦੇ ਨਾ ਬੀਬੀਆਂ ਦੇ ਕੰਮ ਹੀ ਇੰਨੇ ਹੁੰਦੇ ਨੇ, ਮਾਤਾ ਦਾ, ਸਿਸਟਰ ਦਾ, ਮਤਲਬ ਕੰਮ ਕਰਾਉਂਦੇ ਕਰਾਉਂਦੇ ਚਾਹੇ ਦੋ ਘੰਟੇ ਪਹਿਲਾਂ ਆ ਜਾਈਏ, ਬਟ ਫਿਰ ਵੀ ਹੋਣਾ ਲੇਟ ਹੀ ਹੁੰਦਾ। ਸੋ ਅੱਜ ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਤਾ, ਮੈਂ ਕਿਹਾ ਤੁਸੀਂ ਚਲੇ ਜਾਓ, ਮੈਂ ਤੇ ਐਮੀ ਆਪ ਹੀ ਆ ਜਾਂਗੇ ਪਿੱਛੋਂ। ਸੋ ਆ ਤੁਹਾਡਾ ਸਾਰਿਆਂ ਦਾ ਹਰਮਨ ਪਿਆਰਾ, ਮਨ ਦਾ ਮਾਣ, ਕਰਦਾ ਨੁਕਸਾਨ, ਡੇਢ ਫੁੱਟ 'ਚ ਪੰਜ ਫੁੱਟ ਸਮਾਨ। ਹਾਂਜੀ, ਬੁਲਾ ਦਿਓ ਫਤਿਹ ਭਾਈ ਜਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਦੁਪਹਿਰ ਵਾਲੀ।
ਸਤਿ ਸ਼੍ਰੀ ਗੁੱਡ ਮਾਰਨਿੰਗ ਦੁਪਹਿਰ ਵਾਲੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਠੀਕ ਆ ਜੀ, ਹੁਣ ਜਾ ਕੇ ਵੇਖੀਏ carry on carry on carry on Jatta three. ਤੇ ਦੇਖਣੀ ਤਾਂ ਵੈਸੇ ਬਹੁਤ ਦਿਨ ਦੀ ਸੀ, ਪਰ ਸਾਡੀਆਂ ਸਲਾਹਾਂ ਹੀ ਹੁੰਦੀਆਂ, ਬਾਕੀ ਕੰਮ ਕੁਮ ਸਾਡੇ ਰਹਿ ਜਾਂਦੇ ਨੇ।
ਇੱਕ ਪਾਰਟੀ ਹੋਰ ਲੈਣੀ ਆ।
ਪਾਰਟੀਆਂ ਬਹੁਤ ਹੋਈਆਂ ਪਈਆਂ ਇਕੱਠੀਆਂ।
ਇੱਕ ਨਵਾਂ ਫੋਨ ਲੈ ਲਿਆ, ਉਹਦੀ ਪਾਰਟੀ ਹੋ ਗਈ।
ਔਰ ਇੱਕ ਨਵਾਂ ਘਰ ਲੈ ਲਿਆ ਉਹ ਅਜੇ।
ਹਾਂ, ਨਵਾਂ ਘਰ ਲੈ ਲਿਆ, ਉਹਦੀ ਪਾਰਟੀ ਹੋ ਗਈ।
ਤੇ ਜਿਹੜੀ ਆਪਾਂ ਥੋੜੇ ਦਿਨ ਪਹਿਲਾਂ ਕਹਿੰਦੇ ਸੀ ਵੀ ਗੁੱਡ ਨਿਊਜ਼ ਆ, ਉਹ ਇਹ ਆ ਕਿ ਆਪਾਂ
ਨਹੀਂ
ਘਰ ਹੈ ਨਹੀਂ, ਹੁਣ ਤਾਂ ਨਿਕਲ ਗਿਆ ਮੂੰਹ 'ਚੋਂ, ਉਹ ਨਿਕਲ ਗਿਆ ਮੂੰਹ 'ਚੋਂ, ਪਹਿਲਾਂ ਵਾਲੀ ਵੀਡੀਓ 'ਚ ਵੀ ਨਿਕਲ ਗਿਆ।
ਨਹੀਂ, ਉਹ surprise ਹੀ ਆ।
ਸੋ ਆਪਾਂ ਘਰ ਲੈ ਲਿਆ ਸੀਗਾ, ਆਪਣਾ ਪਹਿਲਾਂ ਵੀ ਸ਼ਹਿਰ ਦੇ ਵਿੱਚ ਸੀਗਾ, ਉੱਥੋਂ ਚੇਂਜ ਕੀਤਾ, ਮਤਲਬ ਉਹਨੂੰ ਸੇਲ ਕਰਕੇ ਕਿਸੇ ਹੋਰ ਜਗ੍ਹਾ ਤੇ ਲੈ ਲਿਆ। ਸੋ ਜੇ ਗੁੱਡ ਨਿਊਜ਼ ਸੀ, ਦੂਜਾ ਆਪਾਂ ਫੋਨ ਨਵਾਂ ਲੈ ਲਿਆ। ਪਹਿਲਾਂ ਵਾਲਾ ਫੋਨ ਤੰਗ ਕਰਦਾ ਸੀ, ਕਹਿੰਦਾ ਕਿੰਨਾ ਕੁ ਤੰਗ ਕਰਦਾ ਸੀ, ਮੈਂ ਕਿਹਾ ਰਾਤ ਨੂੰ ਪਏ ਤੇ ਮੁੱਕੀਆਂ ਮਾਰਦਾ ਸੀ ਵੀ ਬਦਲ ਲਾ ਬਦਲ ਲਾ ਯਾਰ। ਸੋ ਆਪਾਂ ਫੋਨ ਲੈ ਲਿਆ ਵੀਵੋ ਦਾ X ninety Pro ਲੇਟੈਸਟ।
ਮੈਂ ਮੈਨੂੰ ਮੈਨੂੰ ਬਦਲਣ ਨਹੀਂ ਦਿੰਦਾ, ਮੈਨੂੰ ਕਹਿੰਦਾ ਤੂੰ ਦੋ ਸਾਲ ਫੋਨ ਨਹੀਂ ਬਦਲਣਾ।
ਹਾਂ, ਇਹਨੂੰ ਮੈਂ ਕਿਹਾ ਸੀ, ਇਹਨੇ ਐਕਚੁਅਲੀ ਨਾ ਮੈਂ ਮਤਲਬ ਫੋਨ ਲਿਆ ਸੀ, ਮੇਰਾ ਮਤਲਬ ਬੈਸਟ ਫੋਨ ਸੀ ਟਿਕਟੋਕ ਟਾਈਮ, ਉਹ 'ਚ ਵੀਡੀਓ ਬਣਾਉਂਦਾ ਸੀ ਮੈਂ, ਬਹੁਤ ਵਧੀਆ ਫੋਨ ਸੀ, ਵੀਵੋ ਦਾ ਹੀ ਮਾਡਲ ਸੀਗਾ ਉਹ। ਉਹ ਫਿਰ ਮੈਂ ਇਹਨੂੰ ਦਿੱਤਾ ਸੀਗਾ, ਇਹਨੂੰ ਮੈਂ ਫਿਰ ਇਹ ਸ਼ਰਤ ਤੇ ਦਿੱਤਾ ਸੀ ਵੀ ਹੁਣ ਦੋ ਸਾਲ ਬਦਲਣਾ ਨਹੀਂ। ਸੋ ਇਹ ਵਿਚਾਰਾ ਆਪਦਾ ਵਾਅਦਾ ਨਿਭਾ ਰਿਹਾ,
ਪਹਿ- ਪਹਿਲਾ ਫੋਨ ਆ ਜਿਹੜਾ ਦੋ ਸਾਲ ਹੋ ਗਏ ਮੇਰੇ ਕੋਲੇ ਚੱਲ ਰਿਹਾ, ਨਹੀਂ ਤਾਂ ਮਹੀਨੇ ਤੱਕ ਫੋਨ ਚੇਂਜ ਕਰ ਦਿੰਦਾ ਸੀਗਾ।
ਕੰਟੀਨਿਊ ਚੱਲ ਰਿਹਾ। ਇਹ ਗੱਲ ਨਾ ਮੇਰਾ ਮੈਨੂੰ ਲੱਗਦਾ ਵੀ ਆਹ ਦੋ ਸਾਲਾਂ 'ਚ ਚੌਥਾ ਫੋਨ ਆ ਨਾ, ਮਤਲਬ ਵੀਵੋ ਦਾ ਜਿਹੜਾ ਵੀ ਨੈਕਸਟ ਮਾਡਲ ਆਉਂਦਾ ਮੈਂ ਤਕਰੀਬਨ ਲੈ ਹੀ ਲੈਣਾ ਹੁੰਦਾ, ਐਕਸ ਸੀਰੀਜ਼ ਦਾ ਲੈਣਾ ਹੁੰਦਾ ਮੈਂ, ਵੀ ਟਵੰਟੀ ਵੀ ਟਵੰਟੀ ਫਾਈਵ ਵਾਲਾ ਉਹ ਨਹੀਂ ਲਈਦਾ।
ਹੂੰ, ਐਕਸ ਸੀਰੀਜ਼ ਆਉਂਦਾ।
ਦੂਜੀ ਗੱਲ ਆਈਫੋਨ ਆਪਾਂ ਨੂੰ ਪਸੰਦ ਨਹੀਂ, ਆਪਾਂ ਲਿਆ ਸੀਗਾ ਇੱਕ ਦੋ ਵਾਰੀ ਬਟ। ਆ ਬੈਠਾ ਐਮੀ ਸਾਹਿਬ, ਮਾਤਾ ਜੀ, ਪ੍ਰਾਹੁਣਾ ਸਾਹਿਬ, ਉਹ ਹਿੰਦੀ ਵਾਲੀ ਭੈਣ ਜੀ ਮੇਰੀ,
कभी सोचता था मैं अगर मैं औरों की तरह होता, पर मेरी माँ कहती थी नहीं बेटे, फील करता था।
ਪੌਪਕੌਰਨ ਚੋਰ।
Virat Compressive Strength, Ambuja Cement.
ਮੈਂ ਤੇ ਐਮੀ ਚੱਲੇ ਆ ਜੀ ਕੰਟੀਨ 'ਚ ਕੁਛ ਲੈਣ ਲਈ। ਐ ਮੈਨੂੰ ਲੱਗੇ ਹੀ ਆ ਭੁੱਖ ਤੇ ਐਮੀ ਕਹਿੰਦਾ ਮੱਛੀ ਮੁੱਛੀ ਖਵਾਓ ਮੈਨੂੰ। ਆਹ ਫਿਲਮ ਵੀ ਦੇਖ ਕੇ ਜਾਵਾਂਗੇ, ਇਹ ਦਾਦੇ ਦੀਆਂ ਕਦੇ ਐਮੀ ਦੀਆਂ, ਕਦੇ ਐਮੀ ਤੇ ਬਾਪੂ ਦੀਆਂ ਚੀਜ਼ਾਂ ਚੂਜੀਆਂ ਲੈ ਲਈਏ, ਫਿਰ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ।
ਬੈਠਾ ਫੋਟੋ ਕਰਾਈ ਜਾਂਦਾ।
ਹਾਂ ਜੀ, ਅਸੀਂ ਖਾਣ ਨੂੰ ਆਰਡਰ ਕਰਤਾ, ਉਹ ਕਹਿੰਦੇ ਚੁੱਪ ਕਰਕੇ ਜਾ ਕੇ ਸੀਟ ਤੇ ਬੈਠ ਜਾਓ, ਕਹਿੰਦੇ ਇੱਥੇ ਖੜਨ ਦਾ ਕੋਈ ਫਾਇਦਾ ਨਹੀਂ, ਉੱਥੇ ਤੁਹਾਨੂੰ ਸਮਾਨ ਮਿਲ ਜੂਗਾ। ਹੁਣ ਅਸੀਂ ਚੱਲੇ ਅੰਦਰ, ਆਪਾਂ ਬੈਠ ਗਏ bebe ਕੋਲੇ, ਮੂਵੀ ਹੋ ਗਈ ਖਤਮ ਤੇ ਉਧਰ ਚੱਲ ਰਿਹਾ ਫੋਟੋ ਸ਼ੂਟ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਹੁਣ ਸ਼ਾਇਦ ਡੋਮੀਨੋਜ਼ ਜਾਈਏ ਅਸੀਂ, ਕਿਉਂਕਿ ਸਿਸਟਰ ਨੇ ਕੁਛ ਖਾਣਾ ਸੀਗਾ, ਇੱਥੇ ਕੁਛ ਵਧੀਆ ਮਿਲ।